ਬੰਪਰ ਤਿੱਕਰ ਨਾਲ ਦਾ ਬਾਈ ਸਾਰਾ ਕੋ ਟਰੈਕਟਰ ਦੇ।
ਠੀਕ ਹੈ, ਠੀਕ ਹੈ, ਰੀਜਨਲ ਹੀ ਆ ਕਹਿ ਲਈਏ ਨਾ ਬਾਈ।
ਰੀਜਨਲ ਹੀ ਆ, ਏਜੰਸੀ ਦੇ ਸਟਿੱਕਰ ਹੁੰਦੇ ਆ ਬਾਈ। ਉਹ ਏਜੰਸੀ ਚੋਂ ਨਵਾਂ ਟਰੈਕਟਰ ਨਿਕਲਦਾ ਉਦੋਂ ਬੰਪਰ ਏਜੰਸੀ ਲਾਉਂਦੀ ਸੀ ਤੇ ਸਟਿੱਕਰ ਵਗੈਰਾ ਏਜੰਸੀ ਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਹਦਾ ਆਪਾਂ ਮਾਨ ਤਾਨ ਇੱਕੋ ਮੁੱਲ, ਮੁੱਲ ਭਲਾਂ ਦੀ 15 ਦੀ ਬਜਾਏ 25 ਕਰਾ ਲਿਆ ਆਪਾਂ ਤੋਂ ਆ ਕੇ ਬੰਦਾ, ਤੇ 25 ਦੀ ਬਜਾਏ ਭਲਾਂ ਦੀ 2 5 ਕਰਾ ਲਏ ਮੁੱਲ।
ਇੱਕੋ ਮੁੱਲ। ਠੀਕ ਹੈ,
ਜਿਹੜੀ ਗੱਲ ਆਪਾਂ ਕਹਿੰਦੇ ਹੁੰਦੇ ਜਿਹੜੇ ਟਰੈਕਟਰ ਤਿਆਰ ਆ, ਆਹ ਵੇਖੀ ਟਰੈਕਟਰਾਂ ਦੀਆਂ ਸਰਵਿਸਾਂ ਨਵੀਆਂ ਕਰਾਈਆਂ ਹੁੰਦੀਆਂ।
ਠੀਕ ਹੈ ਜੀ। ਸਰਵਿਸ ਦਾ ਸਰਵਿਸ ਬਈ ਇਹ ਬਾਈ ਦੀ ਨਾ ਕਹਿੰਦਾ ਫਿਲਟਰ ਤੱਕ ਦੀ ਵੀ ਗਾਰੰਟੀ ਹੁੰਦੀ ਹੈ।
ਇਹ ਆਹ ਦੇਖ ਲਓ, ਆਹ ਵੇਖ ਲਾ ਬਾਈ, ਨਵਾਂ ਸਰਵਿਸ, ਸਾਰੀ ਨਵੀਂ ਸਰਵਿਸ ਹੋਈ ਹੈ।
ਨਵਾਂ ਤੇਲ ਆ ਨਾ ਜਮਾ ਬਈ।
ਜਿਹੜਾ 3000 3500 ਰੁਪਈਆ ਸਰਵਿਸ ਤੇ ਲਾਉਣਾ ਮੇਰੇ ਲਾਇਆ ਹੁੰਦਾ ਟਰੈਕਟਰਾਂ ਤੇ, ਪਹਿਲੂ ਹੀ ਲਾਇਆ ਹੁੰਦਾ ਵੀ ਗਾਹਕ ਨੂੰ ਆ ਕੇ ਭਲਾ ਦੀ ਚਲਾ ਕੇ ਵੀ ਆ ਕੇ ਸਲਾਈ ਕੱਢ ਲੇ, ਚੈੱਕ ਕਰ ਲੇ ਤੇਲ।
ਠੀਕ ਆ, ਹਰੇਕ ਟਰੈਕਟਰ ਪਹਿਲਾਂ ਹੀ ਲਾਇਆ ਹੁੰਦਾ ਗਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਖੜਾਂਗੇ ਮੋਗਾ ਟਰੈਕਟਰ ਦੀ ਮੰਡੀ ਤੇ, ਨਾਲ ਬਾਈ ਆਪਣੇ ਗੋਬਿੰਦ ਦਾ, ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ, ਹੋਰ ਠੀਕ ਆ ਜੀ? ਹੋਰ ਸੁਣਾਓ ਜੀ?
ਵਧੀਆ ਬਾਈ ਜੀ। ਠੀਕ ਆ ਬਾਈ ਜੀ।
ਚਲੋ ਵਧੀਆ।
ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਅੱਜ ਬਾਈ ਆਪਾਂ ਤਿੰਨ ਟਰੈਕਟਰ ਲੈ ਕੇ ਆਏ ਆ ਜੀ ਮੰਡੀ ਤੇ।
ਠੀਕ ਆ ਬਾਈ ਜੀ।
ਤਿੰਨਾਂ ਦੇ ਵਿੱਚ ਆਪਣੇ ਕੋਲ ਟਰੈਕਟਰ ਹੈਗੇ DI, ਦੋ ਫਾਰਮ ਟਰੱਕ 60 ਆ ਵੀਰੇ।
ਠੀਕ ਹੈ ਜੀ। ਤੇ ਘਰੇ ਬਾਈ ਜੀ?
ਘਰੇ ਟਰੈਕਟਰ ਖੜੇ ਆ ਬਾਈ, 5 ਤੋਂ 6 ਟਰੈਕਟਰ ਹੈਗੇ ਆ, ਪਰ ਆਪਾਂ ਐਡ ਇਹਨਾਂ ਦੀ ਦਿੰਨੇ ਜਿਹੜੇ ਟਰੈਕਟਰ ਤਿਆਰ ਆ ਆਪਣੇ ਕੋਲੇ ਹਨਾ।
ਠੀਕ ਆ ਬਾਈ ਜੀ। ਠੀਕ ਹੈ, ਘਰੇ ਵਾਲੇ ਅਜੇ ਤਿਆਰ ਨਹੀਂ ਹੈਗੇ।
ਘਰੇ ਵਾਲੇ ਜਿਵੇਂ ਧੋਣ ਸਵਾਰਨ ਵਾਲੇ ਆ ਟਰੈਕਟਰ, ਹਜੇ 1-2 ਦਿਨ ਹੋ ਗਏ ਆਇਆਂ ਨੂੰ, ਜਿਵੇਂ ਕੋਈ ਧੋ ਕੇ ਪਾਲਸ਼ ਪੂਲਸ਼ ਕਰਨ ਵਾਲੇ ਆ ਟਰੈਕਟਰ ਆਏ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ,
ਵੀ ਜਿਹੜੇ ਟਰੈਕਟਰ ਆਪਣੇ ਕੋਲੇ ਤਿਆਰ ਖੜੇ ਆ ਓਕੇ ਆ ਜਮਾਂ, ਇਹ ਆਪਣੇ ਕੋਲੇ ਤਿੰਨੇ ਟਰੈਕਟਰ ਓਕੇ ਆ ਜਮਾਂ।
ਠੀਕ ਆ। ਹਜੇ ਜਿਹੜੇ ਘਰ ਵਾਲਿਆਂ ਦਾ ਗਲੀਸ ਗਲੂਸ ਕਰਨ ਵਾਲਾ ਹੈਗਾ ਹੈਗਾ।
ਹਾਂ, ਉਹ ਜਿਵੇਂ ਕਹਦੇ ਕਿ ਯਾਰ ਨਿੱਕੇ ਮੋਟੇ ਕੰਮ ਹੁੰਦੇ, ਕਿਸੇ ਦੇ ਕੋਈ ਟਾਇਰ ਵਧਾਉਣੇ ਆ ਆਪਾਂ, ਜਾਂ ਕੋਈ ਹੋਰ ਕੰਮ ਧੰਦੇ ਨਿਕਲੇ ਆਉਂਦੇ ਆ ਮਾੜੇ ਮੋਟੇ, ਜਾਂ ਦੀ ਟਰੈਕਟਰ ਮੁਕੰਮਲ ਕਰਕੇ ਮੰਡੀ ਲਾਈਦਾ ਯਾਰ।
ਠੀਕ ਹੈ ਜੀ। ਠੀਕ ਹੈ ਜੀ। ਐ ਆਗੜਾ ਤੂੜਾ ਜਿਹਾ ਕਰਕੇ ਨਹੀਂ ਲੱਗਦਾ।
ਨਹੀਂ ਨਹੀਂ, ਅਗੜ ਦੁਗੜ ਚ ਨਾ ਹੀ ਆਪਾਂ ਵੇਚਿਆ ਤੇ ਨਾ ਹੀ ਆਪਾਂ ਲਾਂਭੇ ਵਾਲਾ ਕੰਮ ਕਰਕੇ।
ਠੀਕ ਹੈ।
ਟਰੈਕਟਰ ਲਾਈਦੇ ਆ ਪੰਜਾਬ ਨੰਬਰ।
ਪੰਜਾਬ ਨੰਬਰ, ਜਿਹੜੇ ਟਰੈਕਟਰ ਹੋਣਗੇ ਪੰਜਾਬ ਨੰਬਰ ਹੀ ਹੋਣਗੇ।
ਹਾਂ, ਓਕੇ ਹੋਣਗੇ ਬਾਈ ਆਪਣੇ। ਆ DI ਦੇਖ ਲਓ ਹੁਣ ਤੁਸੀਂ, ਪੰਜਾਬ ਨੰਬਰ ਆ, ਚੈੱਕ ਕਰਾ ਦਿਓ ਨੰਬਰ PB 13।
ਠੀਕ ਹੈ। ਲਓ ਵੀ ਵੀਡੀਓ ਤੋਂ ਸਟਾਰਟ ਕਰਦੇ ਹਾਂ। PB 13 Sangrur ਦਾ ਨੰਬਰ ਆ ਬਾਈ ਜੀ।
ਹਾਂ, ਬੰਪਰ ਤਿੱਕਰ ਨਾਲ ਦਾ ਬਾਈ ਸਾਰਾ ਕੋ ਟਰੈਕਟਰ ਦੇ।
ਠੀਕ ਹੈ, ਠੀਕ ਹੈ। ਰੀਜਨਲ ਹੀ ਆ ਕਹਿ ਲਈਏ ਨਾ ਬਾਈ।
ਰੀਜਨਲ ਹੀ ਆ, ਏਜੰਸੀ ਦੇ ਸਟਿੱਕਰ ਹੁੰਦੇ ਆ ਬਾਈ। ਉਹ ਏਜੰਸੀ ਚੋਂ ਨਵਾਂ ਟਰੈਕਟਰ ਨਿਕਲਦਾ ਉਦੋਂ ਬੰਪਰ ਏਜੰਸੀ ਲਾਉਂਦੀ ਸੀ ਤੇ ਸਟਿੱਕਰ ਵਗੈਰਾ ਏਜੰਸੀ ਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸਟਿੱਕਰ ਚੈੱਕ ਕਰਾ ਦੇ, ਸਟਿੱਕਰ ਲੈ ਗਿਆ ਪਰ ਆ ਨਿਸ਼ਾਨ ਨਹੀਂ ਗਿਆ ਗੂੰਦ ਦਾ ਇਹਦੇ ਵਿੱਚੋਂ।
ਠੀਕ ਹੈ ਜੀ। ਨਿਸ਼ਾਨ ਨਹੀਂ ਗਿਆ ਹੈਗਾ।
ਇਹ ਏਜੰਸੀ ਦਾ ਸਟਿੱਕਰ ਹੁੰਦਾ ਇੱਥੇ, ਉਹਦੀ ਹਜੇ ਗੂੰਦ ਉਵੇਂ ਹੀ ਪਈ ਆ ਸਟਿੱਕਰ ਦੀ ਹਜੇ।
ਠੀਕ ਆ ਬਾਈ ਜੀ। ਉਵੇਂ ਦੇ ਉਵੇਂ ਪਈ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ 2000 ਮਾਡਲ ਆ ਬਾਈ, ਜਮਾਂ MRF ਦੀ ਜੋੜੀ ਮਗਰਲੀ, 65 ਪੈਸੇ ਟਾਇਰ ਹੈਗੇ MRF ਦੇ, ਤੇ ਮੂਹਰਲੇ ਟਾਇਰ ਆਪਾਂ ਪਾਏ ਆ, ਕੰਪਨੀ ਦੇ ਟਾਇਰ ਪਾਏ ਆ, ਇਹਦਾ ਬਿੱਲ ਵੀ ਹੈਗਾ।
ਪੂਰਾ ਫੁੱਲ ਸੋਹਣਾ ਟਰੈਕਟਰ ਆ ਬਾਈ, ਲਿਸਕਾ ਮਾਰਦਾ। ਠੀਕ ਆ ਬਾਈ ਜੀ। ਕਿੰਨੇ ਕੁ ਪੈਸੇ ਪਏ? 65 ਪੈਸੇ। ਲੈ ਬਾਈ ਜੀ, ਅਜੇ ਡੁੰਮਣੀ ਵੀ ਨਹੀਂ ਕੋਈ ਟੁੱਟੇ ਹੈਗੇ ਇਹਨਾਂ ਦੇ।
ਹਾਂ, ਇਹਦਾ ਆਪਣੇ ਕੋਲੇ ਕਾਰਡ ਵੀ ਹੈਗਾ ਟਾਇਰਾਂ ਦਾ, ਇਹ ਆਪਾਂ ਆਪ ਪਾਏ ਆ ਟਾਇਰ ਪਰਸੋਂ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਨਗ ਸਾਰੇ ਪੂਰੇ ਆ।
ਸਾਰੇ ਨਾਲ ਡੰਡਾ ਫੱਟੀ ਸਾਦਰੀ।
ਹਾਂ, ਕਿੱਲੀਆਂ ਵਾਲੀ ਹੁੱਕ ਲੱਗੀ ਤਾਂ ਵਾਲੀ ਡੰਡਾ ਫੱਟੀ ਛਤਰੀ ਸਾਰਾ ਕੁਝ ਬਾਈ।
ਠੀਕ ਹੈ ਜੀ।
ਬੈਕ ਸਾਈਡ ਵੀ ਟਰੈਕਟਰ ਦਿਖਾ ਦੇ ਸਾਰਾ।
ਠੀਕ ਹੈ। ਐਡਜਸਟੇਬਲ ਆਪਾਂ ਹੁੱਕ ਕਹਿ ਦਿੰਦੇ ਹਾਂ ਜਿਹੜੀ ਆਪਾਂ।
ਹਾਂ, ਆਹ ਦੇਖ ਲਓ ਲੈਂਕਾਂ ਲੂੰਕਾਂ ਦਾ ਟਰੈਕਟਰ ਪੂਰਾ ਸਾਫ਼ ਆ ਯਾਰ, ਓਕੇ।
ਠੀਕ ਹੈ। ਲਓ ਬਾਈ ਜੀ, ਬਾਕੀ ਦੇਖ ਸਕਦੇ ਓਰੀਜਨਲ ਹੀ ਆ, ਕਹਿਣ ਦੀ ਲੋੜ ਨਹੀਂ।
ਆਹ ਚੀਜ਼ਾਂ ਦਾ ਵੇਖੀ ਬਾਈ, ਰੰਗ ਰੁੰਗ ਮਗਰਾੜਾਂ ਤਾਂ ਤੋਂ ਛੱਤਾਂ ਵੀ ਚੈੱਕ ਕਰਾ ਦੇ ਯਾਰ ਸਾਰੀਆਂ ਕੈਮਰਾ ਮਾਰ ਕੇ ਯਾਰ।
ਠੀਕ ਆ ਬਾਈ। ਵਿੱਚ ਵੀ ਨਿਗਾਹ ਮਰਵਾ ਦੀ ਜਸਪ੍ਰੀਤ, ਮਗਰਾਟ ਵਿੱਚੋਂ ਵੀ ਪੂਰੇ ਫੁੱਲ ਸੋਹਣੇ ਪਏ ਨੇ।
ਹਾਂ ਹਾਂ, ਪੂਰੇ ਵਿੱਚੋਂ ਐ ਕੈਮਰਾ ਮਾਰ ਕੇ ਯਾਰ ਪੂਰੀ ਚੈੱਕ ਕਰਾ ਦੇ ਟਰੈਕਟਰ ਚਾਰ ਸਪੇਰੋਂ, ਜਮਾਂ ਨਵਾਂ ਟਰੈਕਟਰ ਪਹਿਲੇ ਘਰ ਦਾ, ਖੁਦ ਮਾਲਕ ਦਾ ਨਵਾਂ ਕਢਾਇਆ, ਆਈਡੀ ਪ੍ਰੂਫ ਸਾਰਾ ਕੁਝ ਮਿਲੂਗਾ।
ਠੀਕ ਆ ਬਾਈ ਜੀ। ਤੇ ਮਾਡਲ ਹੈਗਾ ਜੀ? ਤੇ ਮਾਡਲ ਜੀ?
2000 ਮਾਡਲ ਵੀਰੇ, ਪੰਜਾਬ ਨੰਬਰ ਆ, ਬੈਟਰੀ ਕੰਪਨੀ ਦੀ ਨਵੀਂ ਹੈ ਵਿੱਚ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਗੱਲ ਕਵਾਂਗੇ ਉਹ ਗੱਲ ਨਿਕਲੂਗੀ। ਦੂਜੀ ਗੱਲ ਆ ਗਈ ਬਾਈ, ਜਿਹੜੀ ਗੱਲ ਆਪਾਂ ਕਹਿੰਦੇ ਹੁੰਦੇ ਜਿਹੜੇ ਟਰੈਕਟਰ ਤਿਆਰ ਆ, ਆਹ ਵੇਖੀ, ਟਰੈਕਟਰਾਂ ਦੀਆਂ ਸਰਵਿਸਾਂ ਨਵੀਆਂ ਕਰਾਈਆਂ ਹੁੰਦੀਆਂ।
ਠੀਕ ਠੀਕ ਹੈ ਜੀ। ਸਰਵਿਸ ਦਾ ਸਰਵਿਸ ਬਈ ਇਹ ਬਾਈ ਦੀ ਨਾ ਕਹਿੰਦਾ ਫਿਲਟਰ ਤੱਕ ਦੀ ਵੀ ਗਾਰੰਟੀ ਹੁੰਦੀ ਹੈ।
ਇਹ ਆਹ ਦੇਖ ਲਓ, ਆਹ ਤੇਲ ਚੈੱਕ ਕਰ ਲਓ, ਟਰੈਕਟਰ ਸਰਵਿਸ ਹੋ ਕੇ 1 ਘੰਟਾ ਟਰੈਕਟਰ ਚੱਲਿਆ ਜੀ ਮਸਾਂ 1 ਘੰਟਾ।
ਕਿਆ ਉਹ ਕਹਿੰਦੇ ਹੁੰਦੇ ਨਾ, ਘਿਓ ਵਰਗਾ ਤੇਲ ਹੈ ਨਾ।
ਹਾਂ, ਇਹ ਨਹੀਂ ਵੀ ਇਸੇ ਦਾ ਹੀ ਆ, ਜਿਹੜਾ ਦੀ ਐਡ ਪਵਾਉਂਗਾ ਤੇ ਚੈੱਕ ਕਰ ਲੈ ਗਾਹਕ ਆ ਕੇ ਪਹਿਲੋਂ।
ਠੀਕ ਹੈ। ਤੇ ਠੀਕ ਹੈ, ਚਾਹੀਦੀ ਪਹਿਲਾਂ ਬਾਈ ਕਹਿੰਦਾ ਨਾ ਚਾਹੀਦੀ ਕਿਹਾ ਹੋਵੇ ਵੀ ਅਸੀਂ ਦੋ।
ਆਹ ਦੇਖ ਲਾ, ਆਹ ਵੇਖ ਲਾ। ਹਾਂ, ਇਹ ਨਹੀਂ ਵੀ ਇਕੱਲੇ DI ਦੇ ਤੇਲ ਨਵਾਂ, ਜਿਹੜਾ ਟਰੈਕਟਰ ਆਪਣਾ ਆ ਗਿਆ ਆਪਣੇ ਕੋਲ ਉਹਦੀ ਸਰਵਿਸ ਪਹਿਲੋਂ ਹੋਣੀ ਆ।
ਠੀਕ ਹੈ ਜੀ। ਠੀਕ ਹੈ, ਸਰਵਿਸ ਪਹਿਲਾਂ, ਬਾਕੀ ਦੇ ਕੰਮ ਬਾਅਦ ਚ।
ਹਾਂ, ਵੀ ਆਏ ਨਹੀਂ ਜਾ ਕੇ ਗਾਹਕ ਨੂੰ ਲੀੜੇ ਲਵੜੂਗਾ ਜਾ ਕੇ, ਠੀਕ ਆ ਨਾ।
ਠੀਕ ਆ ਬਾਈ ਜੀ।
ਟਰੈਕਟਰ ਚੈੱਕ ਕਰਾ ਦੇ ਪੂਰਾ ਨਵਾਂ, ਸਟਿੱਕਰ ਵਗੈਰਾ ਸਾਰਾ ਕੁਝ ਨਾਲ ਦਾ, ਜੋ ਕੋਈ ਸਟਿੱਕਰ ਜਿੰਨਾ ਕੁ ਪਾਟਿਆ ਵਾ ਹੈ ਏਜੰਸੀ ਦੇ ਸਟਿੱਕਰ ਹੀ ਆ, ਵੀ ਆਏ ਨਹੀਂ ਕੋਈ ਦੁਬਾਰੇ ਸਟਿੱਕਰ ਲੱਗਿਆ ਕੋਈ ਵੀ।
ਠੀਕ ਆ ਬਾਈ ਜੀ। 2000 ਮਾਡਲ ਆ ਜੀ, ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਬਾਈ ਜੀ ਆਪਣੀ ਹੈਗੀ ਆ, ਰੇਟ ਲਾਇਆ ਵਾ 2,15,000 ਰੁਪਈਆ।
ਠੀਕ ਆ ਜੀ। ਮਾਨਤਾਨ ਹੋ ਜੂ ਬਾਈ ਜੀ?
ਮਾਨਤਾਨ ਹੋ ਜੂਗਾ ਜੇ ਕੋਈ ਤੁਹਾਡਾ ਬੰਦਾ ਐਡ ਵੇਖ ਕੇ ਆਉਂਦਾ, ਜੇ ਕੋਈ ਬੰਦਾ ਕਹਿ ਦੇ ਬਾਈ ਆ ਬਾਈ ਦੀ ਐਡ ਤੇ ਆਇਆ ਮੈਂ, ਸਕਰੀਨਸ਼ਾਟ ਲੈ ਕੇ ਆਉਂਦਾ, ਠੀਕ ਆ, ਉਹਦਾ ਆਪਾਂ ਮਾਨਤਾਨ ਇੱਕੋ ਮੁੱਲ, ਮੁੱਲ ਭਲਾਂ ਦੀ 15 ਦੀ ਬਜਾਏ 25 ਕਰਾ ਲਿਆ ਆਪਾਂ ਤੋਂ ਆ ਕੇ ਬੰਦਾ, ਤੇ 25 ਦੀ ਬਜਾਏ ਭਲਾਂ ਦੀ 2.5 ਕਰਾ ਲਏ ਮੁੱਲ, 2 ਲੱਖ ਰੁਪਏ ਦਾ ਟਰੈਕਟਰ ਦਊਂਗਾ ਬਾਈ।
ਠੀਕ ਆ ਜੀ। ਉਹਦਾ ਵਧੀਆ ਮਾਨਤਾਨ ਹੋ, ਇੱਕੋ ਮੁੱਲ। ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂ, ਇੱਕੋ ਮੁੱਲ।
ਇੱਕੋ ਮੁੱਲ ਆ।
ਇੰਡੀਕੇਟਰਾਂ ਦੇ ਸ਼ੀਸ਼ੇ ਤੇ ਕਰਨਾਲ ਦੇ ਆ ਜੀ, ਇੰਡੀਕੇਟਰਾਂ ਦੇ ਸ਼ੀਸ਼ੇ ਵੀ ਬੰਦਾ ਆ ਕੇ ਕਹਦੇ ਵੀ ਬਦਲੇ ਆ ਤੇ ਆਪਣੀ ਉਹ ਵੀ ਗਾਰੰਟੀ ਆ।
ਲਓ ਬਈ ਚੈੱਕ ਕਰ ਸਭ। ਠੀਕ ਆ, ਹਜੇ ਕਹਿ ਲਈਏ ਆਪਾਂ ਏਜੰਸੀ ਰਿਕਾਰਡ ਵਾਲਾ ਗਾ।
ਹਾਂ, ਸਾਰਾ ਕੁਛ ਬਾਈ, ਉਹ ਮਗਰਾੜਾਂ ਵਾਲਾ ਡੰਡਾ ਡੁੰਡਾ ਜਿਹੜਾ ਲੱਗਿਆ ਹੁੰਦਾ ਇਹ ਵੀ ਨਹੀਂ ਖੁੱਲਿਆ।
ਠੀਕ ਆ ਬਾਈ।
ਜਦੋਂ ਕੇਰਾਂ ਬੰਦਾ ਨਾ ਖੋਲ ਕੇ ਸਿੱਟਦੇ ਆਹ ਚੀਜ਼, ਇਹ ਦੁਬਾਰੇ ਮਿਲਦਾ ਹੀ ਨਹੀਂ ਘਰੋਂ ਬੰਦੇ ਤੋਂ।
ਠੀਕ ਆ, ਮੁੜ ਕੇ ਇਹ ਵੀ ਗੱਲ ਹੈਗੀ ਆ ਜੀ।
ਇਹ ਪਹਿਲੇ ਘਰੇ ਨਵਾਂ ਟਰੈਕਟਰ ਕਢਾਇਆ ਸੀ ਜ਼ਿਮੀਂਦਾਰ ਦਾ, ਖੁਦ ਮਾਲਕ ਦਾ, ਪਹਿਲੇ ਨਾਮ ਬਾਈ, ਆਈਡੀ ਪ੍ਰੂਫ ਨਾਲ ਆ ਸਾਰਾ ਕੁਝ।
ਪਹਿਲੇ ਨਾਂ ਹੀ ਆ ਜੀ। ਲੈ ਵੀ ਪਹਿਲੇ ਨਾਂ ਗਾ ਤੇ ਫਸਟ ਓਨਰ ਆ ਬਾਈ ਕਹਿੰਦਾ, ਗਾਰੰਟੀ ਰਿਕਾਰਡ ਹੀ ਜਿੰਨਾ ਹੈਗਾ ਬਾਈ ਜੀ, ਇੱਕ ਹੱਥ ਹੀ ਚੱਲਿਆ ਹੋਇਆ ਨਾ।
ਹਾਂ, ਰੀਨਲ ਸਾਰਾ ਰੀਨਲ ਚੱਲਿਆ ਯਾਰ, ਕਿਤੇ ਵੀ ਆਏ ਨਹੀਂ ਭੰਨ ਤੋੜਾ ਟਰੈਕਟਰ ਨਹੀਂ। ਰਿੰਮਾਂ ਦੀ ਕੰਡੀਸ਼ਨ ਵਿਖਾ ਦੇ ਚਾਰ ਸਪੇਰੋਂ, ਠੀਕ ਆ, ਸ਼ੋ ਦੀ ਦੇਖ ਲਾ, ਵੀ ਆਏ ਨਹੀਂ ਕਿਸੇ ਪਾਸੋਂ ਭੰਨ ਤੋੜਾ ਵਾਲਾ ਟਰੈਕਟਰ ਯਾਰ।
ਠੀਕ ਆ ਬਾਈ। ਪੂਰਾ ਫੁੱਲ ਸੋਹਣਾ ਬਾਈ ਕਹਿੰਦਾ, ਜੈਸ ਜਾਂ ਨੂੰ ਹੀ ਆ ਬਾਈ ਦੀ ਹਨਾ।
ਹਾਂ, ਇਧਰੋਂ ਵੀ ਰਿੰਮਾਂ ਨੂੰ ਨਿਗਾਹ ਮਰਾ ਦੇ ਯਾਰ ਚਾਰਾਂ ਨੂੰ ਬਾਈ, ਕਿਸੇ ਪਾਸੋਂ ਆਏ ਨਹੀਂ ਟਰੈਕਟਰ ਭੰਨਿਆ ਤੋੜਿਆ।
ਠੀਕ ਆ ਬਾਈ ਜੀ। ਤੇ ਠੀਕ ਆ ਬਾਈ।
ਆਹ ਲੈਫਟ ਪੰਪ ਦੀਆਂ ਜਿਹੜੀਆਂ ਮੋਹਰਾਂ, ਏਜੰਸੀ ਦਾ ਲੈਫਟ ਪੰਪ ਆ, ਹਜੇ ਸਟਿੱਕਰ ਉੱਤੇ ਹੀ ਪਿਆ ਜੀ, ਆਹ ਦੇਖ ਲਓ, ਆਹ ਵੇਖ ਲਓ, ਹਜੇ ਲੈਫਟ ਪੰਪ ਵੀ ਨਹੀਂ ਚੇਂਜ ਹੋਇਆ ਜੀ।
ਠੀਕ ਆ ਬਾਈ। ਬਾਈ ਬਾਕੀ ਦੇਖ ਸਕਦੇ ਹੋ ਪੂਰਾ ਫੁੱਲ।
ਆਹ ਕਟਾਈ ਐਂਡਾ ਇਹ ਨਾਲ ਦੇ ਆ ਜੀ ਏਜੰਸੀ ਦੇ ਕਟਾਈ ਐਂਡਾ। ਆਹ ਕੁਛ ਨਹੀਂ ਬਦਲਿਆ ਟਰੈਕਟਰ ਦਾ ਯਾਰ, ਪੂਰਾ ਨਵਾਂ ਟਰੈਕਟਰ ਹੈ।
ਠੀਕ ਆ ਬਾਈ, ਫੁੱਲ ਸੋਹਣਾ ਟਰੈਕਟਰ ਕਹਿ ਲਿਆ ਨਾ। ਠੀਕ ਆ ਜੀ। ਤੇ ਅੱਗੇ ਅੱਗੇ ਬਾਈ ਜੀ farm track 60।
farm track 60 2005 model ਬਾਈ ਜੀ, 14 ਦੇ ਟਾਇਰਾਂ 'ਚ ਆ।
ਠੀਕ ਆ ਜੀ। ਠੀਕ ਆ ਜੀ।
ਗੁੱਡੀਅਰ ਕੰਪਨੀ ਦੇ ਟਾਇਰ ਮੰਨ ਕੇ ਚੱਲੋ 90 ਤੋਂ 95 ਪੈਸੇ ਟਾਇਰ ਆ ਬਾਈ, ਚਾਰੇ ਟਾਇਰ ਕੰਪਨੀ ਦੇ ਟਾਇਰ ਆ।
ਠੀਕ ਆ ਜੀ। ਤੇ ਪੈਰਦਾਨ ਚੇਂਜ ਕਰੇ ਹੋਏ ਬਾਈ ਜੀ ਇਹਦੇ ਨਾ?
ਇਹਦੇ ਪੈਰਦਾਨ ਯਾਰ ਐਂ ਲਿਆ ਆਪਾਂ ਇਹ ਵੱਡੇ ਪੈਰਦਾਨ ਐਂ ਲੱਗੇ ਵੇ ਆ ਪਹਿਲੋਂ ਹੀ ਇਹ।
ਠੀਕ ਆ ਬਾਈ। ਠੀਕ ਆ, ਲੈ ਵੀ ਵੱਡੇ ਪੈਰਦਾਨ ਲਾਏ ਹੋਏ ਨੇਗੇ ਤੇ ਸੈਂਟਰ ਗੇਅਰ ਆ ਗਿਆ, ਵੱਡੇ ਹਿੱਸੇ ਵਾਲਾ ਆ ਗਿਆ।
ਹਾਂ ਹਾਂ, ਤੇ ਪੰਜਾਬ ਨੰਬਰ ਆ ਬਾਈ ਇਹ ਵੀ, PB 13 ਹੀ ਨੰਬਰ ਇਹਦਾ, 13 ਹੀ DI ਦਾ, 13 ਹੀ ਇਹਦਾ।
ਠੀਕ ਆ ਜੀ। ਸੰਗਰੂਰ ਦਾ ਦੋਨਾਂ ਦਾ ਨੰਬਰ।
ਹਾਂ, ਪੰਜਾਬ ਨੰਬਰ, ਇੰਜਨ ਗੇਅਰ ਦੀ ਆਪਣੀ ਗਾਰੰਟੀ ਆ।
ਠੀਕ ਆ ਬਾਈ ਜੀ। ਤੇ
ਬੰਦਾ ਕਾਰੀਗਰ ਨਾਲ ਲਿਆਵੇ ਤੇ ਆ ਕੇ ਉਹ ਤੋਂ ਟਰਾਈ 'ਚ ਪਾਸ ਕਰ ਲੇ, ਫਿਰ ਆਪਣੀ ਗਾਰੰਟੀ ਹੈ ਵੀ ਕਿਸੇ ਪਾਸੋਂ ਕਮੀ ਨਹੀਂ ਕੱਢ ਸਕਦਾ ਬੰਦਾ।
ਠੀਕ ਆ ਜੀ। ਤੇ ਟਾਇਰ ਬਾਈ ਜੀ ਇਹਦੇ ਫਰੰਟ ਵਾਲੇ?
ਟਾਇਰ ਇਹਦੇ ਗੁੱਡੀਅਰ ਦੇ ਬਾਈ ਟਾਇਰ ਹੈਗੇ 90 ਤੋਂ 95 ਪੈਸੇ ਗੁੱਡੀਅਰ ਦੇ, 14 ਦੇ ਟਾਇਰਾਂ 'ਚ।
ਠੀਕ ਆ ਬਾਈ। 14 ਦੇ ਟਾਇਰਾਂ 'ਚ ਹੈਗਾ।
ਹਾਂ, 14 ਦੇ ਟਾਇਰਾਂ 'ਚ ਰਿਵਰਸ ਵੀਡੀਓ ਆ।
ਤੇ ਮਗਰਾਟ ਮਗਰੂਟਾਂ ਤੇ ਨਿਗਾਹ ਮਰਵਾ ਦੇ ਬਾਈ।
ਮਗਰਾੜ ਬਾਹਰੇ ਬੇਦਾਗ ਆ, ਬੈਕ ਸਾਈਡ ਚੈੱਕ ਕਰਾ ਦੇ, ਨਗ ਸਾਰੇ ਪੂਰੇ ਆ, ਫੱਟੀ ਵਿੱਚ ਡੰਡਾ ਡੁੰਡਾ ਸਾਰਾ ਕੁਝ ਓਕੇ ਆ
ਠੀਕ ਆ, ਵਧੀਆ ਟਰੈਕਟਰ ਲੈਂਦੇ ਹੋ ਜਿਵੇਂ ਆਪਾਂ ਕਹਿੰਦੇ ਆ ਨਾ।
ਪੂਰਾ ਯਾਰ ਬਾਈ। ਆਪਾਂ ਯਾਰ ਜੇ ਕੋਈ ਹੁੰਦੀ ਆ, ਚਲੋ ਕੋਈ ਕਮੀ ਪੇਸ਼ੀ ਚਲ ਆ ਵੀ ਜਾਂਦੀ, ਕੋਈ ਕੱਢਣੀ ਪੈਂਦੀ ਆ, ਕੋਈ ਬ੍ਰੇਕ ਘੱਟ ਹੁੰਦੇ ਆ 100, ਜਾਂ ਕੋਈ ਕਟਾਈ ਭਾਰੀ ਹੁੰਦੀ ਆ, ਕੋਈ ਚੱਕੇ ਚੁੱਕੇ ਗਲੀਸ ਕਰਨੇ ਪੈਂਦੇ, ਉਹ ਕਰੀਦਾ ਲਿਆ ਕੇ ਜਿੰਨਾ ਕੰਮ ਹੁੰਦਾ ਯਾਰ।
ਠੀਕ ਆ ਬਾਈ। ਠੀਕ ਆ ਬਾਈ ਜੀ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਆ ਬਾਈ ਜੀ ਆਪਣੀ 2,65,000 ਰੁਪਈਆ।
ਠੀਕ ਆ ਜੀ।
ਉਹੀ ਗੱਲ ਆਪਣੀ ਫੇਰ ਆ ਜਾਂਦੀ ਆ ਬਾਈ ਹਨਾ, ਮੁੱਲ ਕਰਾਉਣ ਨੂੰ ਕੁਛ ਕਰਾ ਲਾ। ਚਲੋ ਬੰਦਾ ਜੇ ਕੋਈ ਗਾਹਕ ਕਹਿੰਦਾ ਆਪਾਂ ਬਾਈ ਦੀ ਐਡ ਵੇਖ ਕੇ ਤੇਰੇ ਕੋਲੇ ਪਹੁੰਚੇ ਆ, ਸਾਡਾ ਕੀ ਮਾਨ ਤਾਨ ਕਰੇਗਾ, ਆਪਾਂ ਹੁਣੀ ਦੇ ਦਿੰਦੇ ਆ ਡਿਸਕਾਊਂਟ ਜਿੰਨਾ ਕੁ ਦੇਣਾ।
ਠੀਕ ਆ ਜੀ। ਠੀਕ ਆ ਜੀ। ਉਰੇ ਦੇ ਦੋਗੇ ਜਿਹੜਾ ਹੈਗਾ ਬਾਈ?
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਮੇਰਾ 2.65 ਮੁੱਲ ਆ ਤੇ ਘਰੇ ਆਏ ਤੋਂ ਕੋਈ ਨਹੀਂ ਆਪਾਂ ਕਰ ਲਾਂਗੇ, ਕਰ ਲੈ ਵਾਲਾ ਕੰਮ ਨਹੀਂਗਾ।
ਠੀਕ ਹੈ।
2.5 ਲੱਖ ਦਾ ਟਰੈਕਟਰ ਦੇ ਦੂੰਗਾ ਇਹ।
2.5 ਲੱਖ ਰੁਪਏ ਦਾ ਲੈ ਬਾਈ 15 ਹੈ।
ਹਾਂ, 2.65 ਰੇਟ ਆ, ਦੇਖ ਲਓ, ਚੈੱਕ ਕਰਾ ਦਿਓ, 2005 ਮਾਡਲ 2.65।
ਠੀਕ ਆ ਬਾਈ।
ਹਾਂ ਹਾਂ, ਆਹ ਦੇਖ ਲਓ, ਆਹ ਵੇਖ ਲਾ ਬਾਈ, ਨਵਾਂ ਸਰਵਿਸ, ਸਾਰੀ ਨਵੀਂ ਸਰਵਿਸ ਹੋਈ ਹੈ।
ਬਾਕੀ ਇੰਜਨ ਗੇਅਰ ਦੀ ਬਾਈ ਕਹਿੰਦਾ 100% ਗਾਰੰਟੀ। ਲੈ ਵੀ ਤੇਲ ਇਹਦਾ ਵੀ ਚੈੱਕ ਕਰ ਲਓ, ਨਵਾਂ ਤੇਲ ਆ ਨਾ ਜਮਾ ਬਾਈ।
ਜਿਹੜਾ 3000 3500 ਰੁਪਈਆ ਸਰਵਿਸ ਤੇ ਲਾਉਣਾ, ਮੇਰੇ ਲਾਇਆ ਹੁੰਦਾ ਟਰੈਕਟਰਾਂ ਤੇ, ਪਹਿਲੂ ਹੀ ਲਾਇਆ ਹੁੰਦਾ ਵੀ ਗਾਹਕ ਨੂੰ ਆ ਕੇ ਭਲਾ ਦੀ ਚਲਾ ਕੇ ਵੀ ਆ ਕੇ ਸਲਾਈ ਕੱਢ ਲੇ, ਚੈੱਕ ਕਰ ਲੇ ਤੇਲ।
ਠੀਕ ਆ, ਹਰੇਕ ਟਰੈਕਟਰ ਪਹਿਲਾਂ ਹੀ ਲਾਇਆ ਹੁੰਦਾ ਬਾਈ
ਆਹ ਦੇਖ ਲਓ ਵੀ ਨਹੀਂ ਕਾਲਾ ਤੇਲ ਹੁੰਦਾ ਬਾਈ, ਉਂਗਲ ਤੋਂ ਲਹਿੰਦਾ ਨਹੀਂਗਾ।
ਕਿ ਜਿਹੜਾ।
ਤੇ ਆਹ ਦੇਖ ਲਓ, ਚੈੱਕ ਕਰ ਲਓ।
ਠੀਕ ਆ। ਬਾਕੀ ਗੱਲਬਾਤ ਜੇ ਗੱਲਬਾਤ ਕਰੀਏ ਸਰਵਿਸ ਦੀ ਗੱਲ ਅਲੱਗ ਆ, ਟਾਇਰ ਵੀ
ਹਾਂ ਹਾਂ, 3000 3500 ਰੁਪਈਆ ਬਾਈ ਸਰਵਿਸ ਤੇ ਲਾਉਣਾ ਹੀ ਲਾਉਣਾ ਆ ਕੇ ਟਰੈਕਟਰਾਂ ਦੇ, ਠੀਕ ਆ ਨਾ।
ਠੀਕ ਆ, ਟਾਇਰ ਵੀ ਵਧੀਆ ਵਧੀਆ ਵਾਲੇ ਹੁੰਦੇ ਨੇ ਨਾ ਬਈ ਆਪਣੇ।
ਟਾਇਰ 14 ਦੇ ਟਾਇਰਾਂ 'ਚ ਆ, ਪੀਟਕੋ ਰਿਵਰਸ ਆ, ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੈ।
ਠੀਕ ਆ ਜੀ।
ਬੰਦਾ ਕਾਰੀਗਰ ਨਾਲ ਲਿਆ ਕੇ ਚੈੱਕ ਕਰਾ ਕੇ ਟਰੈਕਟਰ ਦਾ ਸੌਦਾ ਲਾ ਸਕਦਾ ਮੇਰੇ ਨਾਲ।
ਠੀਕ ਆ ਬਾਈ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਫੁੱਲ ਸੋਹਣਾ ਟਰੈਕਟਰ।
ਹਾਂ, ਪੂਰਾ ਓਕੇ ਆ ਟਰੈਕਟਰ ਯਾਰ, ਚਾਸ ਫਿਰ।
ਠੀਕ ਆ, ਸਟਿੱਕਰ ਸਟੁੱਕਰਾਂ ਦੀ ਨਿਗਾਹ ਮਰਵਾ ਜਸਪ੍ਰੀਤ, ਇਹ ਵੀ ਨਾਲ ਦੀ ਨੇ ਬਾਈ।
ਹਾਂ, ਸਾਰੇ ਨਾਲ ਦੇ ਸਟਿੱਕਰ ਸਟੁੱਕਰ ਯਾਰ, ਰਿੰਮਾ ਰੁੰਮਾ ਦਾ ਬੇਦਾਗ ਟਰੈਕਟਰ ਹੈ, ਕੋਈ ਰਿੰਮਾ ਐ ਨਹੀਂ ਵੀ ਪੱਤੀ ਲੱਗੀ ਹੈ ਜਾਂ ਗਲੇ ਆ, ਪੂਰੇ ਸਾਫ਼ ਰਿਮ ਸ਼ੀਸ਼ੇ ਵਰਗੇ।
ਠੀਕ ਆ ਬਾਈ ਜੀ।
ਹਾਂ,
ਤੇ ਅਗਲਾ ਬਾਈ ਜੀ ਫਾਰਮ ਟਰੈਕ
ਅਗਲਾ ਆਪਣੇ ਕੋਲ ਜੀ ਫਾਰਮ ਟਰੈਕ 60 ਆ ਗਿਆ ਜੀ, 2011 ਮਾਡਲ। 11 ਉਹ 5 ਆ, ਇਹ 2011 ਮਾਡਲ ਹੈ।
2011 ਮਾਡਲ, ਉਹ ਹੈਗਾ ਜੀ 5 ਮਾਡਲ ਹੈ ਨਾ ਜੀ। ਠੀਕ ਆ ਬਾਈ।
2011 ਮਾਡਲ, ਬਠਿੰਡਾ ਨੰਬਰ ਆ ਬਾਈ ਜੀ, ਸਰਕਾਰੀ ਪਲੇਟਾਂ ਲੱਗੀਆਂ, ਬੀਮਾ ਵੀ ਪਿਆ ਟਰੈਕਟਰ ਦਾ ਇਹਦਾ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਬੀਮਾ ਵੀ ਪਿਆ ਗਾ,
ਪਰ ਇਹਦੀ ਆਪਣੀ ਇੱਕ ਸ਼ਰਤ ਆ ਵੀ ਜਿਹੜੇ ਆਪਾਂ ਪਹਿਲੇ ਘਰੋਂ ਟਰੈਕਟਰ ਲਿਆ ਏ, ਉਹ ਬੰਦੇ ਨੇ ਆਪਣੇ ਨਾਲ ਜਾਂਦੀ ਹੈ ਗੱਲ ਕੋਰ ਕੇ, ਕੋਰੀ ਗੱਲ ਕਰਕੇ ਟਰੈਕਟਰ ਦਿੱਤਾ ਆਪਾਂ ਨੂੰ, ਵੀ ਜਿਹੜੇ ਘਰ ਨੂੰ ਟਰੈਕਟਰ ਵੇਚਿਆ ਵੀ ਉਹ ਬਾਈ ਨੂੰ ਕਹੇ ਵੀ ਟਰੈਕਟਰ ਨਾ ਕਰਾਉਣਾ ਪੈਣਾ, ਵੀ ਇਹਦਾ ਬੀਮਾ ਵੀ ਹੈਗਾ, ਸਰਕਾਰੀ ਪਲੇਟਾਂ ਵੀ ਲੱਗੀਆਂ।
ਇਹ ਵੀ ਪਹਿਲੇ ਕਰ। ਹਾਂਜੀ। ਠੀਕ ਆ ਜੀ। ਠੀਕ ਆ, ਇਹਦਾ ਨਾਂ ਹੋ ਜਾਊਗਾ ਕਹਿ ਦਈਏ ਨਾ।
ਜਿਹੜੇ ਜੇ ਕਿਸੇ ਵੀਰ ਨੇ ਨਾ ਕਰਾਉਣਾ ਹੈ, ਕੱਲੀ ਉਹਦੀ ਫੀਸ ਹੀ ਲੱਗਣੀ ਹੈ ਜਿਹੜੀ ਹੈਗੀ ਹੈ ਨਾ ਕਰਾਉਣ ਨੂੰ।
ਠੀਕ ਆ ਜੀ।
ਵੀ ਜਦੋਂ ਬੀਮਾ ਵੀ ਨਾਲ ਪਿਆ, ਪਲੇਟਾਂ ਵੀ ਲੱਗੀਆਂ, ਅੱਧਾ ਕੰਮ ਤਾਂ ਨਿਬੜਿਆ ਪਿਆ ਇਹਦਾ ਕਾਗਜ਼ਾਂ ਦਾ, ਤੇ ਕੱਲੀ ਫੀਸ ਹੀ ਰਹਿ ਗਈ ਭਰਨ ਵਾਲੀ।
ਬੀਮਾ ਵੀ ਪਿਆ, ਫਿਰ ਕੋਈ ਲੋੜ ਨਹੀਂ ਪਈ। ਠੀਕ ਆ, ਕੱਲੇ ਫੀਸ ਹੀ ਰਹਿ ਗਈ ਬਈ ਕਹਿ ਦਈਏ,
ਉਹ 3000 ਹੋਵੇ, 2500 ਹੋਵੇ, 3500 ਹੋਵੇ, ਕੱਲੀ ਫੀਸ ਰਹਿ ਗਈ ਬਸ।
ਅੱਧ ਤੋਂ ਅੱਧ ਰਹਿ ਗਿਆ ਹਨਾ। ਠੀਕ ਆ ਬਈ।
11 ਮਾਡਲ ਆ ਟਰੈਕਟਰ ਬਾਈ ਜੀ।
ਪਾਵਰ ਸਟੀਅਰਿੰਗ ਚ ਆ।
ਆਹ ਵੇਖ ਲਓ ਵੀ ਰੀਨਲ ਪਲੇਟਾਂ ਪਲੂਟਾਂ, ਲੰਬਰ ਪਲੇਟਾਂ ਸਾਰਾ ਕੁਝ ਨਾਲ ਪਿਆ ਟਰੈਕਟਰ ਦੇ, ਠੀਕ ਆ।
ਇਹ ਕਹਿ ਨਾ ਇਕੱਠੀ ਹੀ ਹੋ ਜਾਂਦੇ ਨੇ ਨਾ ਇੰਨੇ ਟਾਈਮ ਚ ਬਈ ਆ ਪਲੇਟਾਂ ਨੇ ਜਿਹੜੀਆਂ।
ਪਾਵਰ ਸਟੀਅਰਿੰਗ, ਹਾਂ, ਇਹ ਸਾਰਾ ਕੁਝ ਪਲੇਟਾਂ ਪਲੂਟਾਂ ਬਾਈ ਓਕੇ ਪਈਆਂ ਨੇ, ਘਾਸ ਜਾਂਦੀਆਂ ਕੋਈ ਪੈਰਾਂ ਪੁਰਾਣਾ ਲੰਬਰ ਉਵੇਂ ਪਏ ਆ।
ਠੀਕ ਹੈ।
ਤੇਲ ਬ੍ਰੇਕਾਂ, Power steering, reverse video.
ਠੀਕ ਆ ਜੀ। Power steering, Reverse PTO ਚ ਆ ਗਿਆ ਜੀ।
ਹਾਂ, ਵੱਡੀ ਲੈਫਟ ਚ ਆ ਜਾਂਦਾ ਬਾਈ ਇਹ, ਵੱਡੀ ਲੈਫਟ ਚ ਚੈੱਕ ਕਰਾ ਦੇ, ਇਧਰੋਂ ਬੈਕ ਸਾਈਡ ਕੈਮਰਾ ਮਾਰ ਕੇ ਆ ਵੇਖ ਲਓ ਆਰਮ ਉਰਮ।
ਠੀਕ ਆ ਜੀ। ਠੀਕ ਆ, ਲੈ ਵੀ ਵੱਡੀ ਲਿਫਟ ਆ ਗਈ।
ਇਹ ਵੱਡੀ ਲੈਫਟ ਆ ਬਾਈ, ਇਹ ਵੱਡੀ ਲੈਫਟ ਚ ਆ ਗਿਆ ਇਹ।
ਠੀਕ ਆ ਬਾਈ। ਠੀਕ ਆ ਜੀ।
ਤੇ ਨਗ ਸਾਰੇ ਇਹਦੇ ਨਾਲ ਹੀ ਪੂਰੇ ਆ।
ਤੇ ਟਾਇਰ ਇਹਦੇ ਬਾਈ ਜੀ?
ਟਾਇਰ ਇਹਦੇ ਬਾਈ ਜੀ, ਇਹਦੇ ਨਾਲ ਦੇ ਟਾਇਰ ਸੀਗੇ ਵੀ ਜ਼ਿਮੀਂਦਾਰ ਤੋਂ ਆਪਾਂ ਲਿਆ ਜਿਹੜੇ ਘਰ ਤੋਂ, ਉਹਦਾ ਵੀ ਨਾਲ ਦੇ ਟਾਇਰ 60 ਤੋਂ 65 ਪੈਸੇ ਸੀਗੇ।
ਠੀਕ ਆ ਜੀ।
ਉਹ ਟਾਇਰ ਲਾ ਕੇ ਮੁੰਡੇ ਨੇ ਸ਼ੌਂਕੀਆ ਟਾਇਰ ਪਵਾਏ ਆ, ਮੂਹਰਲੇ ਵੱਡੇ ਪਵਾਏ ਆ ਤੇ ਮਗਰਲੇ 14 ਦੇ ਟਾਇਰਾਂ 'ਚ ਹੀ ਆਉਂਦਾ ਇਹ।
ਠੀਕ ਆ ਜੀ। ਠੀਕ ਆ ਜੀ।
ਮਗਰਲੇ ਕੰਪਨੀ ਅਪੋਲੋ ਕੰਪਨੀ ਦੇ ਟਾਇਰ ਪਾਏ ਆ ਚਾਰੇ।
650 ਦੇ ਟਾਇਰ ਪਵਾਏ ਹੋਣੇ ਨਾ ਬਾਈ ਜੀ?
ਹਾਂ, ਮੂਹਰੇ 6 ਪਵਾ, ਇਹਦੇ 6 16 ਦੇ ਹੁੰਦੇ, 6 50 ਦੇ ਪਵਾ ਤੇ ਮਗਰਲੇ 14 14 14 ਦੇ ਪਵਾਏ ਆ।
ਠੀਕ ਆ ਦੇ ਜੀ, ਮਾਰਕਾ ਮੁਰਕਾ ਵੀ ਥੋੜਾ ਰੱਖ ਹੈ।
ਜਮਾਂ ਨਵੇਂ ਟਾਇਰ ਪਏ ਆ ਬਾਈ ਯਾਰ, ਇਹ ਤਾਂ ਯਾਰ ਐ ਮੰਨ ਲਾ ਵੀ ਲੰਬਰ ਜੀ ਘਸਿਆ ਜੇ ਮਾੜੇ ਮਾੜੇ ਤਾਂ ਤੋਂ, ਪਰ ਮੰਨ ਕੇ ਚੱਲ ਵੀ ਆਪਾਂ ਗਾਹਕ ਨੂੰ ਆਉਣਾ ਵੀ ਆਪਣੇ ਕੋਲੇ 95 ਪੈਸੇ ਟਾਇਰ ਮੰਨ ਕੇ ਆਵੇ ਗਾਹਕ।
ਠੀਕ ਆ ਬਾਈ ਜੀ। ਤੇ 95 ਪੈਸੇ।
ਹਾਂ, ਐ ਨਹੀਂ ਵੀ ਆ ਕੇ 90 ਪੈਸੇ ਨਿਕਲਣਗੇ, 95 ਪੈਸੇ ਟਾਇਰ।
ਠੀਕ ਆ ਬਾਈ ਜੀ। ਤੇ ਬਠਿੰਡੇ ਦਾ ਨੰਬਰ ਆ ਬਾਈ ਜੀ।
ਕਿੰਨਾ ਚੱਲਿਆ ਮੀਟਰ ਦਾ? 1700 ਬਾਈ ਦਾ ਮੀਟਰ ਚੱਲਿਆ ਰੀਜਨਲ।
ਰੀਜਨਲ ਲੈ ਵੀ, ਰੀਜਨਲ 1700 ਘੰਟੇ ਮੀਟਰ ਚੱਲਿਆ ਹੋਇਆ ਹੈਗਾ ਓਰੀਜਨਲ ਹੀ।
ਹਾਂ, ਰੀਜਨਲ 1700 ਘੰਟਾ ਚੱਲਿਆ ਟਰੈਕਟਰ। ਹਾਂ ਹਾਂ, ਤੇਲ, ਬ੍ਰੇਕ, ਪਾਵਰ ਸਟੀਅਰਿੰਗ, reverse PTO।
ਤੇ ਡਿਮਾਂਡ ਬਾਈ ਜੀ? ਠੀਕ ਹੈ ਜੀ।
ਠੀਕ ਆ, ਤੇਲ, ਬ੍ਰੇਕ, ਪਾਵਰ ਸਟੀਅਰਿੰਗ, PTO, reverse.
ਪਰ ਸਟੀਅਰਿੰਗ ਠੀਕ ਹੈ ਜੀ। ਤੇ ਡਿਮਾਂਡ ਇਹਦੀ?
ਡਿਮਾਂਡ ਇਹਦੀ ਹੈਗੀ ਆ ਬਾਈ ਜੀ ਆਪਣੀ 4,25,000 ਰੁਪਈਆ ਜੀ।
ਠੀਕ ਹੈ ਜੀ।
ਠੀਕ ਆ ਵੀਰੇ, ਛਤਰੀ ਇਹਦੀ ਹੈਗੀ ਆ ਘਰੇ ਪਈ ਆ, ਉਹ ਦੇ ਦਾਂਗੇ।
ਠੀਕ ਹੈ, ਛਤਰੀ ਮਿਲ ਜੂਗੀ ਨਾਲ।
ਜੇ ਕਿਸੇ ਵੀਰ ਨੇ ਆਪਣਾ ਸੌਦਾ ਹੁੰਦਾ, ਛਤਰੀ ਦੇ ਦਾਂਗੇ ਨਾਲ, ਕੋਈ ਗੱਲ ਨਹੀਂ। ਬਾਕੀ ਨਗ ਸਾਰੇ ਪੂਰੇ ਹੀ ਆ, ਡੰਡਾ ਡਰਾਵਰ ਸਾਰਾ ਕੁਝ ਵਿੱਚ ਹੀ ਪਿਆ ਸਾਰਾ ਕੁਝ, ਠੀਕ ਹੈ ਨਾ ਬੰਪਰ।
ਠੀਕ ਹੈ, ਠੀਕ ਹੈ ਜੀ। 4.25 ਲੱਖ ਰੁਪਏ ਜੀ।
ਹਾਂ, 4.25 ਲੱਖ ਰੁਪਈਆ ਆਪਣਾ ਮੁੱਲ ਆ। ਤੇ ਕੋਈ ਗੱਲ ਨਹੀਂ, ਜੇ ਕੋਈ ਗਾਹਕ ਆਊਗਾ ਚੱਲ ਕੇ ਆਪਣੇ ਕੋਲੇ ਤੁਹਾਡੀ ਐਡ ਵੇਖ ਕੇ ਨਾ, ਤੋ ਵੀਰ ਦਾ ਆਪਾਂ ਐਂ ਮੰਨ ਲਾ ਵੀ ਉਤਲਾ 25,000 ਰੁਪਈਆ ਡਾ ਦੇ, ਬਸ 4 ਲੱਖ ਦਾ ਟਰੈਕਟਰ ਦੇ ਦਾਂਗੇ ਆਪਾਂ।
ਲੈ ਬਈ, ਇਹ ਚੋਂ ਠੀਕ ਆ 25,000 ਰੁਪਏ ਛੂਟ ਹੋ ਗਈ, ਉਹਨਾਂ ਚੋਂ 15 15,000 ਰੁਪਏ ਦੇ, ਠੀਕ ਹੈ।
ਹਾਂ ਹਾਂ, ਛੋਟਾ ਹੀ ਆ ਇੱਕ ਸਰਫ। ਹਾਂ ਹਾਂ, ਆਹ ਪਲੇਟਾਂ ਚੈੱਕ ਕਰਾ ਦੀ ਬਾਈ, ਆਹ ਵੇਖ ਲਓ ਵੀ ਲੱਗੀਆਂ, ਮੂਹਰੇ ਵੀ ਪਲੇਟ ਚੈੱਕ ਕਰਾ ਦੇ, ਬੈਕ ਸਾਈਡ ਮਗਰਾੜ ਤੇ ਵੀ ਆ ਸਰਕਾਰੀ ਪਲੇਟਾਂ ਲੱਗੀਆਂ ਵੀਆਂ।
ਠੀਕ ਹੈ, ਠੀਕ ਹੈ। ਲੈ ਵੀ ਸਰਕਾਰੀ ਨੰਬਰ ਪਲੇਟ।
ਬਠਿੰਡਾ ਨੰਬਰ ਆ PB03, ਬੈਕ ਸਾਈਡ ਵੀ ਮਗਰਾੜ ਤੇ ਲੱਗੀ ਵੀ ਇੱਧਰਲੇ ਹਾਥੀ ਪਲੇਟ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂ, ਬਾਕੀ ਟਰੈਕਟਰ ਦੀ ਕੰਡੀਸ਼ਨ ਵੇਖ ਲੈ ਯਾਰ, ਪੂਰਾ ਨਵਾਂ ਟਰੈਕਟਰ ਆ, ਵਿੱਚੋਂ ਵੀ ਚੈੱਕ ਕਰਾ ਦੇ ਗਾਹਕ ਨੂੰ ਚਾਸ ਫੇਰੋਂ ਯਾਰ।
ਤੇ ਇਹ ਤੋਂ ਬਿਨਾਂ ਲੈ ਵੀ ਵਿੱਚੋਂ ਇੱਕ ਗੱਲ ਆ ਬਈ, ਗਾਰੰਟੀ ਰਿਕਾਰਡ ਵਾਲੇ ਟਰੈਕਟਰ ਹੁੰਦੇ ਨੇ ਇਹਦੇ,
ਹਾਂ, ਇਹ ਆਹ ਦੇਖ ਲੈ ਤਾਂ ਤੋਂ ਐ ਨਵਾਂ ਟਰੈਕਟਰ ਆ ਯਾਰ ਪੂਰਾ।
ਪੂਰਾ ਫੁੱਲ ਸੋਹਣਾ।
ਹਾਂ,
ਠੀਕ ਆ ਬਾਈ ਜੀ। ਇੱਥੋਂ ਬਿਨਾਂ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਆਪਣੀ ਲੋਕੇਸ਼ਨ ਵੀਰੇ ਹੈਗੀ ਆ ਪਿੰਡ ਸੁਖਾਨੰਦ, ਭਾਈ ਭਗਤਾ ਦੇ ਕੋਲੇ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਠੀਕ ਹੈ ਜੀ। ਜ਼ਿਲ੍ਹਾ ਮੋਗਾ।
ਹਾਂ, ਭਗਤੇ ਭਾਈ ਦੇ ਕੋਲੇ ਪਿੰਡ ਸੁਖਾਨੰਦ। ਤੇ ਜੇ ਕਿਸੇ ਵੀਰ ਨੇ ਆਪਣੇ ਤਿੰਨਾਂ ਟਰੈਕਟਰਾਂ ਦੀ ਜਿਹੜਿਆਂ ਦੀ ਐਡ ਪਾਈ ਆ, ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਜਾਂ ਫੋਟੋਆਂ ਪਾਉਣੀਆਂ ਹੋਣ ਟਰੈਕਟਰ ਦੀਆਂ, ਤੇ ਆਪਣੇ ਨਾਲ ਮੋਬਾਈਲ ਨੰਬਰ ਜੀ ਬਾਈ ਜੀ ਲਿਖ ਲਓ, 94175 81582 ਤੇ ਆਪਣੇ ਨਾਲ ਗੱਲਬਾਤ ਕਰ ਸਕਦੇ ਆ।
ਠੀਕ ਹੈ ਜੀ,
94175 81582 ਤੇ ਜੇ ਕਿਸੇ ਵੀਰ ਨੇ ਕੋਈ ਟਰੈਕਟਰਾਂ ਬਾਰੇ ਜਾਣਕਾਰੀ ਲੈਣੀ ਆ, ਆਪਣੇ ਨਾਲ ਗੱਲਬਾਤ ਕਰ ਸਕਦੇ ਆ। ਜਿਹੜੀ ਗੱਲ ਰਹਿ ਗਈ, ਦੋ ਟਰੈਕਟਰਾਂ ਦੀ ਆਪਾਂ ਮੋਬਾਈਲ ਚੈੱਕ ਕਰਾਤੇ ਵੀ ਸਰਵਿਸਾਂ ਹੋਈਆਂ, ਆਹ ਟਰੈਕਟਰ ਦੇ ਵੀ ਸਲਾਈ ਚੈੱਕ ਕਰਾ ਦੇ ਇੱਕ ਵੀ ਯਾਰ।
ਠੀਕ ਹੈ ਜੀ। ਲੈ ਵੀ ਇਹਦੇ ਵੀ ਚੈੱਕ ਕਰਵਾ, ਜੇ ਟਰੈਕਟਰ ਕਟਾਉਣਾ ਹੋਵੇ ਨਾਲ ਕੱਟਿਆ ਵੀ।
ਹਾਂ, ਆਪਣੇ ਕੋਲੇ ਬਾਈ ਜੀ ਉਹ ਗੱਲਾਂ ਨਹੀਂ ਗੀਆਂ ਜਿਹੜੀਆਂ ਤੈਨੂੰ ਗੱਲ ਕਹੂ ਆ ਨਾ, ਉਹ ਗੱਲ ਨਿਕਲੂਗੀ। ਜੇ ਬੰਦਾ ਟਰੈਕਟਰ ਜੇ ਕੋਈ ਵੀਰ ਆਪਾਂ ਨੂੰ ਕਟਾਉਣਾ ਚਾਹੁੰਦਾ, ਆਪਾਂ ਕੱਟਾਂਗੇ, ਕਾਗਜ਼ਾਂ ਦਾ ਸਹੀ ਹੋਵੇ ਟਰੈਕਟਰ ਕੱਟਾਂਗੇ ਵਿੱਚ।
ਠੀਕ ਹੈ ਜੇ, ਠੀਕ ਹੈ,
ਆਹ ਦੇਖ ਲਓ, ਠੀਕ ਆ ਵੀਰੇ, ਆਹ ਵੇਖ ਲਓ ਵੀ ਸਰਵਿਸਾਂ।
ਠੀਕ ਹੈ ਬਾਈ। ਲੈ ਵੀ ਚੈੱਕ ਕਰ ਲਓ, ਤੇਲ ਪੂਰਾ ਫੁੱਲ ਸਾਫ ਹੈ।
ਮੈਂ ਇਹ ਨਹੀਂ ਕਿ ਵੀ ਇਕੱਲੇ DI ਦੀ ਚੈੱਕ ਕਰਾਈ ਆ, ਤਿੰਨਾਂ ਟਰੈਕਟਰਾਂ ਦੀ ਐਡ ਪਾਈ ਹੈ ਨਾ ਤੂੰ, ਤੇ ਤਿੰਨਾਂ ਦੀਆਂ ਤੈਨੂੰ ਸਲਾਈਨਾਂ ਚੈੱਕ ਕਰਾਤੀਆਂ ਆਪਾਂ।
ਤਿੰਨਾਂ ਦੇ ਤਿੰਨਾਂ। ਠੀਕ ਆ ਬਾਈ।
ਹਾਂ ਹਾਂ
ਬਾਈ ਕਹਿੰਦਾ ਨਾ ਜੇ ਕੋਈ ਚੱਕਾ ਵੀ ਖੋਲ ਕੇ ਕਹਿ ਦੂ ਨਾ ਵੀ ਗਲੀਸ ਦਿਖਾ ਦੇ, ਉਹਦਾ ਵੀ ਗਲੀਸ ਤੁਹਾਨੂੰ ਮਿਲੂਗਾ।
ਹਾਂ, ਬੇਚੈਨ ਤੋਂ ਜੇ ਯਾਰ ਬਾਈ ਕਿਸੇ ਗੱਲੋਂ ਬੰਦਾ, ਆਪਾਂ ਤਾਂ ਨਹੀਂ ਬੰਦੇ ਨੂੰ ਕਾਰੀਗਰ ਨੂੰ ਲਿਆਵੇ, ਆਪਾਂ ਨੂੰ ਕੋਈ ਗੁੱਸਾ ਨਹੀਂਗਾ।
ਠੀਕ ਹੈ,
ਜਿਹੜੀ ਗੱਲ ਰਹਿ ਗਈ ਕਾਗਜ਼ਾਂ ਦੀ ਹਨਾ ਬਾਈ, ਕੋਈ ਵੀ ਵਪਾਰੀ ਬੰਦਾ, ਮੈਂ ਕਿਸੇ ਨੂੰ ਮਾੜਾ ਨਹੀਂ ਆਂਦਾਗਾ, ਕੋਈ ਵੀ ਵਪਾਰੀ ਆ ਕਾਗਜ਼ਾਂ ਦਾ ਬਾਈ ਵੇਖ ਕੇ ਟਰੈਕਟਰ ਲੈਂਦਾ, ਕੋਈ ਬੰਦਾ ਮਾੜਾ ਨਹੀਂ ਲਿਆਉਂਦਾ ਕਾਗਜ਼ਾਂ ਦਾ।
ਹਾਂਜੀ, ਇਹ ਤਾਂ ਗੱਲ ਹੈਗੀ ਆ ਜੀ।
ਜਿਹੜਾ ਪਸ਼ੂਆਂ ਵਾਲਾ ਵਪਾਰੀ ਆ ਬਾਈ, ਉਹ ਨਾ ਕੋਈ ਥਣਾਂ ਤੋਂ ਵੇਖ ਕੇ ਮਾੜੀ ਲਵੇ, ਠੀਕ ਆ।
ਠੀਕ ਹੈ ਜੀ, ਨਾ ਲੇਵਾ ਦੇਖੋ ਬਾਈ ਨਾ।
ਹਾਂ, ਤੇ ਜਿਵੇਂ ਹੁਣ ਮੰਨ ਲਾ ਵੀ ਹੋਰ ਜਿੰਨੇ ਵੀ ਭਰਾ ਸਾਰੇ ਵਪਾਰ ਕਰਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਆਂਦਾ। ਜਿਹੜਾ ਕੋਈ ਵੀ ਕਾਗਜ਼ਾਂ ਦਾ ਟਰੈਕਟਰ ਲੈਂਦਾ ਬਾਈ, ਵੇਖ ਕੇ ਲੈਂਦਾ ਵੀ ਸਿਉਣੇ ਵਰਗਾ ਹੀ ਲਿਆਉਂਦਾ ਆਪਦਿਆਂ ਨੇ ਬਾਈ।
ਇਹ ਤਾਂ ਗੱਲ ਹੈ ਜੀ।
ਠੀਕ ਆ ਨਾ ਬਾਈ? ਹਾਂ, ਟਰੈਕਟਰ ਤੇ ਕੋਈ ਜਿੱਥੇ 2000 ਲੱਗਣਾ ਉੱਥੇ ਭਾਵੇਂ 6000 ਲੱਗ ਜਾਓ, ਗੱਲ ਵੱਖ ਆ।
ਠੀਕ ਹੈ, ਲੰਮਾ ਸਮਾਂ ਚੱਲਣ ਲਈ ਨਾ ਬਾਈ।
ਹਾਂ ਵੀ ਉਹ ਜਿੰਨੀ ਕੋਈ ਗੱਲ ਹੁੰਦੀ। ਹਾਂ, ਟਰੈਕਟਰ ਤੇ ਚਲੋ ਕੋਈ ਬਾਈ ਐਵੇਂ ਮੰਨ ਲਾ ਵੀ ਹੱਥ ਫੇਰੀ ਹੁੰਦੀ ਆ ਕਰਨ ਵਾਲੀ, 100 ਕੋਈ ਧੋਣਾ ਸਵਾਰਨਾ ਪਾਲਚ ਕਰਨੀ ਆ, ਅਗਲਾ ਟਰੈਕਟਰ ਕਾਗਜ਼ਾਂ ਦਾ ਵੇਖ ਕੇ ਲੈਂਦਾ ਬਾਈ ਸਿਉਣੇ ਵਰਗਾ।
ਇਹ ਤਾਂ ਗੱਲ ਹੈ ਜੀ।
ਟਰੈਕਟਰ ਤੇ ਆਪਾਂ ਤਾਂ ਇਹ ਗਿਣ ਕੇ ਲੈਂਦੇ ਵੀ ਜਿੱਥੇ 5 ਲੱਗਣਾ 7000 ਲੱਗ ਜੇ, ਕਾਗਜ਼ਾਂ ਦਾ ਮਾੜਾ ਨਹੀਂ ਲੈਣਾ ਗਾ।
ਠੀਕ ਹੈ ਬਾਈ, ਠੀਕ ਹੈ,
ਹਾਂ, ਟਰੈਕਟਰ ਬਾਈ ਪੂਰਾ ਸੋਹਣਾ, ਰਿਮਾਂ ਦੇ ਕੁੱਬ ਇਹਦੇ ਦੂਜੇ ਆ ਜਾਂਦੇ ਆ, ਉੱਚੇ ਮਾਡਲ ਜਿਵੇਂ ਰਿਮ ਆ ਗਿਆ, ਦੇਖ ਲਓ, ਚੈੱਕ ਕਰਾ ਦਿਓ।
ਠੀਕ ਹੈ ਜੀ। ਚਲੋ ਬਾਕੀ ਚੈੱਕ ਕਰ ਲਓ ਉਹਦੇ ਵਿੱਚ ਨੇ।
ਉਹ ਜਿਹੜੇ ਆਪਾਂ 5 ਮਾਡਲ ਦੇ ਦਿਖਾਏ, ਉਹਦੇ ਜਿਵੇਂ ਫੋੜ ਵਾਲੇ ਕੁੱਬ ਆ ਜਾਂਦਾ, ਇਹ ਉੱਚੇ ਮਾਡਲ ਜਿਹਨਾਂ ਦੇ ਕੁੱਬ ਦਾ ਫਰਕ ਪੈ ਗਿਆ ਰਿਮ ਦਾ।
ਹਾਂ ਜੀ, ਠੀਕ ਆ ਬਾਈ, ਉੱਚੇ ਆ ਜਾਂਦੇ ਨੇ ਉਹਨਾਂ ਦੇ ਵਿੱਚ ਨੂੰ ਨੇ ਨਾ ਬਾਈ ਜੀ।
ਹਾਂ ਹਾਂ, ਇਹਦੇ ਕੁੱਬ ਆ ਵਿਆ, ਕੁੱਬ ਦਾ ਫਰਕ ਪੈ ਗਿਆ ਰਿਮ ਦਾ, ਸਾਰਾ ਹੀ ਪਲੇਟ ਦਾ ਹੀ।
ਹਾਂ ਜੀ,
ਇਹ 14 ਦੇ ਟਾਇਰਾਂ ਵਾਲਾ ਰਿਮ ਆ ਗਿਆ, ਤੇ ਜਿਹੜਾ 13 ਦੇ ਟਾਇਰਾਂ ਵਾਲਾ ਉਹਦਾ ਸਾਈਜ਼ ਉਵੇਂ ਹੁੰਦਾ ਬਸ।
ਠੀਕ ਹੈ ਜੀ, ਉਹਦੇ ਵਿੱਚ ਵੀ। ਠੀਕ ਹੈ ਜੀ, ਜਿਹੜਾ 16 ਵਾਲੇ ਦਾ ਉਹ ਥੋੜਾ ਜਿਹਾ ਵੱਧ ਆ ਜਾਂਦਾ ਨਾ ਬਾਈ।
ਹਾਂ ਹਾਂ, ਹਜੇ ਕੁੱਲ ਚੀਜ਼ ਯਾਰ ਨਾਲ ਦੀ ਟਰੈਕਟਰ ਦੀ ਆ, ਫੇਸਾ ਫੂਸਾ ਜਿਹੜਾ ਵੀ ਅਲਟੀਏਟਰ ਵਗੈਰਾ ਸਾਰਾ ਕੁਝ ਨਾਲ ਦਾ ਹਜੇ ਟਰੈਕਟਰ ਦਾ, ਪੂਰਾ ਨਵਾਂ ਟਰੈਕਟਰ ਪਹਿਲੀ ਪਾਰਟੀ ਦਾ।
ਠੀਕ ਹੈ, ਸਮਾਈ ਚ ਚੱਲਿਆ ਪਿਆ,
ਦੇਖੋ ਬਾਈ ਪਾਈਪ ਚੈੱਕ ਕਰਾ ਦੇ ਯਾਰ, ਏਜੰਸੀ ਦਾ ਪਾਈਪ ਆ, ਇਹ ਵੀ ਪਾਈਪ ਪੂਪ ਨਾਲ ਦਾ ਹਜੇ, ਤੇ ਰੰਗ ਜਿਵੇਂ ਜਿੰਨਾ ਕੁ ਲਿਆ, ਚਲੋ ਰਬੜ ਹੈ ਤੋਂ ਲੈ ਜਾਂਦਾ ਇੰਨਾ ਕੁ, ਸਾਰਾ ਕੁਝ ਨਾਲ ਦਾ ਜੀ ਟਰੈਕਟਰ ਦਾ।
ਉਵੇਂ ਦਾ ਉਵੇਂ ਪਿਆ। ਹਾਂ ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਠੀਕ ਆ ਬਾਈ ਜੀ, ਧੰਨਵਾਦ ਬਾਈ ਗੋਬਿੰਦ।
ਹਾਂ, ਤੇ ਚਲੋ ਠੀਕ ਆ ਵੀਰੇ, ਕੋਈ ਗੱਲ ਨਹੀਂ, ਠੀਕ ਆ ਭਰਾ, ਠੀਕ ਆ ਬਾਈ ਜੀ, ਠੀਕ।
ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੇ ਤੇ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।